ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਕਰਦੇ ਹਾਂ, ਨਵੇਂ ਦਿਨ ਦੀ ਸ਼ੁਰੂਆਤ। ਸੋ ਸਵੇਰ ਦੇ ਹੀ ਅੱਜ ਆਪਾਂ ਦੇਖਿਆ ਜੀ ਮੌਸਮ ਹੋ ਗਿਆ ਖਰਾਬ, ਸਵੇਰੇ ਹੀ ਲੱਗ ਪਈ ਅੱਜ ਆਪਣੇ ਬਾਰਿਸ਼ ਹੋਣ। ਤਕਰੀਬਨ ਮੌਸਮ ਅੱਜ ਕਾਫੀ ਖਰਾਬ ਹੋਇਆ ਪਿਆ ਸਵੇਰ ਦਾ। ਤੇ ਅੱਜ ਆਪਣਾ ਸਫ਼ਰ ਚੱਲਣਾ ਜੀ, ਆਪਾਂ ਚੱਲਾਂਗੇ ਪਹਿਲਾਂ ਜਾਣਾ ਫਤਿਹਗੜ੍ਹ ਸਾਹਿਬ, ਫਿਰ ਉਸ ਤੋਂ ਬਾਅਦ ਆਪਾਂ ਸ਼- ਜਿਹੜੀ ਰਾਤ ਦੀ ਸਟੇ ਹੈ ਉਹ ਆਪਣੀ ਚੰਡੀਗੜ੍ਹ ਦੀ ਹੈ। ਸੋ ਅੱਜ ਰਾਤ ਨੂੰ ਆਪਾਂ ਚੰਡੀਗੜ੍ਹ ਠਹਿਰਨਾ ਹੈ। ਤੇ ਬਾਕੀ ਬਲੌਗ ਤੇ ਆਪਾਂ ਇੱਥੇ ਤੇ ਰੁਕੇ ਤੁਹਾਨੂੰ ਸਾਰਾ ਇਸ ਬਲੌਗ ਵਿੱਚ ਦਿਖਾਉਂਦੇ ਰਹਾਂਗੇ। ਫਿਲਹਾਲ ਇਸ ਟਾਈਮ ਜਿਹੜਾ ਨਾ ਮੌਸਮ ਖਰਾਬ ਹੈ, ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ, ਲੇਟ ਚੱਲਾਂਗੇ ਕਿਉਂਕਿ ਬਾਰਿਸ਼ ਮੌਸਮ ਕਾਫੀ ਖਰਾਬ ਹੈ, ਬਾਰਿਸ਼ ਦਾ ਨਹੀਂ ਪਤਾ ਕਿੰਨੀ ਕੁ ਬਾਰਿਸ਼ ਹੋ ਜੇ। ਤੇ ਉਸ ਤੋਂ ਬਾਅਦ ਚੱਲਦੇ ਹਾਂ ਜੀ ਆਪਣੇ ਅੱਜ ਸਫ਼ਰ ਤੇ। ਸੋ ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਦੀ ਨਾਲ ਬੈਲ ਆਈਕਨ ਵਾਲਾ ਬਟਨ ਦੱਬ ਦਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਇਸ ਤਰ੍ਹਾਂ ਤੁਹਾਡੀ ਵੀਡੀਓ ਦੇਖਦੇ ਰਹੋ, ਪਿਆਰ ਕਰਦੇ ਰਹੋ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਦੀ ਨਾਲ ਲਾਈਕ ਕਰ ਦਿਆ ਕਰੋ। ਤੇ ਸਟਾਰਟ ਕਰਦੇ ਹਾਂ ਜੀ ਆਪਣੇ ਅੱਜ ਦੇ ਸਫ਼ਰ ਨੂੰ। ਰਾਤ ਅਸੀਂ ਤਕਰੀਬਨ ਇਸ ਹੋਟਲ ਦੇ ਵਿੱਚ ਆ ਕੇ ਰੁਕੇ ਸੀ, ਏਸੀ ਲਗਜ਼ਰੀ ਹੋਟਲ। ਤੇ ਸਵੇਰ ਤੋਂ ਹੀ ਤਕਰੀਬਨ ਬਾਰਿਸ਼ ਜੋ ਸਵੇਰ ਦੀ ਹੋਣ ਲੱਗੀ ਪਈ ਹੈ। ਇਸ ਟਾਈਮ ਆਪਾਂ ਕਮਰੇ 'ਚ ਆਪਣੇ ਆਏ ਸੀਗੇ ਬਾਹਰ ਬ੍ਰੇਕਫਾਸਟ ਵਗੈਰਾ ਕਰਨ, ਤੇ ਸਵੇਰੇ ਜਦੋਂ ਆ ਕੇ ਦੇਖਿਆ ਬਾਰਿਸ਼ ਸਵੇਰ ਦੀ ਇੱਥੇ ਹੋਣ ਲੱਗੀ ਪਈ ਹੈ ਜੀ। ਆਹ ਸਾਹਮਣੇ ਹੈਗਾ ਜੀ ਹੋਮਲੈਂਡ, ਜਿਹੜਾ ਤੁਹਾਨੂੰ ਪਤਾ ਹੀ ਹੈ ਹੋਮਲੈਂਡ ਕਿਉਂ ਮਸ਼ਹੂਰ ਹੈ। ਇਹ ਬਿਲਕੁਲ ਹੋਮਲੈਂਡ ਦੇ ਨਾਲ ਆਪਣਾ ਬਣਿਆ ਹੋਇਆ ਸੀਗਾ ਜੀ ਹੋਟਲ। ਤੇ ਆਪਾਂ ਬ੍ਰੇਕਫਾਸਟ ਵਗੈਰਾ ਆਪਾਂ ਕਰ ਚੁੱਕੇ ਹਾਂ ਤੇ ਆਪਣਾ ਸਾਥੀ ਥੋੜ੍ਹਾ ਜਿਹਾ ਕੰਮ ਗਿਆ ਹੋਇਆ, ਤੇ ਉਸ ਤੇ ਆਉਣ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਕਮਰੇ ਦੇ ਵਿੱਚ। ਤੇ ਤਕਰੀਬਨ ਰਾਤ ਕਾਫੀ ਹਨੇਰਾ ਹੋ ਗਿਆ ਸੀ ਜਦੋਂ ਆਪਾਂ ਇਸ ਜਗ੍ਹਾ ਤੇ ਆਏ ਸੀਗੇ। ਤੇ ਇਹ ਸੀ ਆਪਣਾ ਹੋਟਲ ਰਾਤ ਦਾ, ਏਸੀਆਰ ਲਗਜ਼ਰੀ ਹੋਟਲ, ਜੋ ਬਿਲਕੁਲ ਹੋਮਲੈਂਡ ਦੇ ਬਿਲਕੁਲ ਬੈਕ ਸਾਈਡ ਹੈ, ਬਰਾਬਰ ਬੈਕ ਸਾਈਡ ਲਾ ਲਓ। ਜਿਹੜਾ ਗੁਰਦੁਆਰਾ ਸੋਹਾਣਾ ਸਾਹਿਬ ਤੋਂ ਰੋਡ ਜਾਂਦਾ ਜੀ ਮੋਹਾਲੀ ਸ਼ਹਿਰ ਨੂੰ, ਉਸ ਤੇ ਇਹ ਹੋਟਲ ਬਣਿਆ ਹੋਇਆ। ਤੇ ਸਵੇਰ ਦੀ ਬਾਰਿਸ਼ ਹੋਣ ਲੱਗੀ ਪਈ ਆ, ਹੁਣ ਫਿਰ ਦੁਬਾਰਾ ਕੁਛ ਟਾਈਮ ਮੌਸਮ ਸਾਫ਼ ਹੋਇਆ ਸੀਗਾ, ਹੁਣ ਫਿਰ ਮੌਸਮ ਹੋ ਗਿਆ ਖਰਾਬ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ, ਬਾਰਿਸ਼ ਫਿਰ ਸਟਾਰਟ ਹੋ ਗਈ। ਇਹ ਹੈ ਚੰਡੀਗੜ੍ਹ, ਜਿੱਥੇ ਨਾ ਹੋਟਲ ਦੇ ਅੰਦਰ ਤਕਰੀਬਨ ਅੰਦਰ ਵੜਦੇ ਮੇਨ ਐਂਟਰੀ ਹੈ। ਉੱਥੇ ਦੇਖੋ ਬਾਈ ਨੇ ਬਹੁਤ ਸੋਹਣੇ ਨਾ ਹਾਥੀ ਆ, ਸ਼ੇਰ, ਫੁਹਾਰਾ, ਫਾਊਂਟੇਨ ਵਗੈਰਾ, ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ। ਤੇ ਆਹ ਸਾਹਮਣੇ ਦਾ ਫਰੰਟ ਹੈ, ਆਹ ਹਾਥੀ ਹੈ, ਆਹ ਸ਼ੇਰ ਬੈਠੇ ਦੋ, ਆਹ ਛੋਟੇ ਹਾਥੀ ਨੇ, ਉਹ ਤੋਂ ਗਾਹਾਂ ਹੋਰ ਵੀ ਛੋਟੇ ਛੋਟੇ ਹਾਥੀ ਹੋਰ ਰੱਖ ਰਹੇ ਨੇ। ਯਾਨੀ ਕਾਫੀ ਬੜਾ ਹੋਟਲ ਹੈ ਇਹ। ਤੇ ਸਾਜਨ ਇਹਦੇ ਗੇਟ ਨੇ, ਤਿੰਨ ਚਾਰ ਗੇਟ ਨੇ ਇਸ ਹੋਟਲ ਦੇ। ਸਾਰਿਆਂ ਮੂਹਰੇ ਨਾ ਇਹਨਾਂ ਨੇ ਬਹੁਤ ਸੋਹਣੀ ਗੈਲਰੀ ਬਣਾਈ ਹੋਈ ਹੈ। ਜੇ ਮੌਸਮ ਹੋਇਆ ਕੁਝ ਸਾਫ਼ ਤਾਂ ਆਪਾਂ ਚੱਲਾਂਗੇ ਅੱਗੇ ਬਾਜ਼ਾਰ ਦੇ ਵਿੱਚ ਤੇ ਤੁਹਾਨੂੰ ਅੱਗੇ ਚੰਡੀਗੜ੍ਹ ਦੇਖਾਂਗੇ ਫਿਰ।
ਦੇ ਦੇ ਅੱਗੇ ਕੀ ਮੈਖਾਂ ਦੇ ਬੋਤਲਾਂ ਭਰੀਆਂ, ਬੇਕਾਬਲ ਲਿਖਦਾ ਤੂੰ ਚੰਗਾ, ਸਾਨੂੰ ਵੀ ਦੇਖ ਪੜ ਪੜ ਕੇ।
ਸਾਧ ਸੰਗਤ ਜੀ, ਪਹੁੰਚ ਗਏ ਆਪਾਂ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਹੋਏ ਸੀ ਛੋਟੇ ਸਾਹਿਬਜ਼ਾਦੇ ਸ਼ਹੀਦ। ਅੱਜ ਆਪਾਂ ਉਸ ਗੁਰਦੁਆਰਾ ਸਾਹਮਣੇ ਤੁਹਾਨੂੰ ਦਰਸ਼ਨ ਦੀਦਾਰੇ ਕਰਨ ਪਹੁੰਚੇ ਹਾਂ ਜੀ ਫਤਿਹਗੜ੍ਹ ਸਾਹਿਬ। ਤੇ ਹੁਣ ਚੱਲ ਕੇ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ, ਤੁਹਾਨੂੰ ਕਰਾਉਣਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਸ਼ਲੋਕ ਮਹਲਾ ਪਹਿਲਾ। ਰੁੱਖਾ ਰੁੱਖ ਕਰੋਪ ਪਿਆ ਜਾਂ ਸੁੱਕਾ ਨਾ ਹੋਈ ਸੋ ਕਰ ਰਹਾ। ਜਾਤ ਮੈਂ ਜੋਤ ਜੋਤ ਮੈਂ ਦਾਤਾ, ਅਕਲ ਕਲਾ ਭਰਪੂਰ ਰਹਾ। ਸੋ ਸੱਚਾ ਸਾਹਿਬ ਜਿਸ ਵਲ ਜਿ ਕੀਤੀ ਸੋ ਪਾਰ ਪਿਆ। ਕਹੋ ਨਾਨਕ ਸੱਚੇ ਕੀਆਂ ਬਾਤਾਂ, ਜੋ ਕਰਣਾ ਸੋ ਹਰ ਰਹਾ।
<laughs> ਹੂੰ ਗਧੇ ਨੂੰ ਘੱਟ ਬਰਾ ਗਧਾ ਤੇ ਬਣ ਰਹੀ ਮੈਨੂੰ।
ਕੱਢੀ ਮੈਂ ਦੱਬ ਕੇ ਦੱਬ ਕੇ ਗਧੇ ਨੂੰ ਖਾਂਸੀ ਛਿੜ ਗਈ।
ਗਧੇ ਗਧੇ ਨੂੰ ਖਾਂਸੀ ਛਿੜ ਗਈ।
ਖਾਂਸੀ ਚੜ ਗਈ ਬਈ।
ਹੈ ਹੈ ਸੰਗਲ ਬਹੁਤ ਲੈ ਕੇ।
ਚੜਦਾ।
ਕਿਉਂ?
Hello guys.
ਹਾਂ, ਇੱਕ ਆ ਬੜਾ ਗਧਾ ਖੜਾ ਇੱਧਰ ਹੈ, ਛੋਟਾ ਹੈ।
ਨਾ। ਨਾ, ਮੈਂ ਗਧਾ ਹੀ ਨਹੀਂ, ਮੈਂ ਇਨਸਾਨ ਹਾਂ।
ਹਾਂ, ਹੋ ਗਿਆ इंसान के रूप में।
ਗਧਾ।
ਸਲੇਡਾ।
ਨਾ ਕੋਈ ਮੈਨੂੰ ਕੁਝ ਵੀ ਬੋਲਣ ਦੋ। ਕੀ ਬੋਲੋਗੇ?
क्या है?
ਕੀ ਬੋਲੋਗੇ?
कुछ नहीं कहते ਸਾਨੂੰ ਨਾ।
ਨਾ ਬੋਲੋ, ਕੀ ਬੋਲੋਗੇ?
ਸਲੇਡਾ ਸਲੇਡਾ
ਕੀ?
ਸਲੇਡਾ।
ਸਲੇਡਾ ਮੈਂ ਜੇ ਮੈਂ ਸਲੇਡਾ, ਮੇਰਾ ਡੈਡੀ ਸਲੇਡਾ, ਮੇਰਾ ਡੈਡੀ ਸਲੇਡਾ,
ਤੇਰੀ ਮਾਂ ਸਲੇਡੀ।
ਮੇਰੇ ਡੈਡੀ ਦਾ ਭਾਈ ਮੈਂ, ਮੇਰਾ ਚਾਚਾ ਮਨਿੰਦਰ ਦਾ ਡੈਡੀ, ਮਨਿੰਦਰ ਦਾ ਡੈਡੀ, ਮਨਿੰਦਰ ਦੇ ਡੈਡੀ ਦੀ ਘਰ ਵਾਲੀ ਮੇਰੀ ਮਾਸੀ ਉਹ ਸਲੇਡੀ।
ਸਲੇਡੀ ਮੈਂ ਗਈ ਹੋਈ।
ਸਲੇਡਾ ਹੋਵੇ ਮੇਰਾ ਫੁੱਲਰੀਆਂ ਦਾ।
ਫਿਰ ਮੈਂ ਸਲੇਡਾ।
ਜੇ ਇਹ ਗਧਾ ਹੈ, ਫਿਰ ਤੂੰ ਵੀ ਗਧਾ ਹੈ।
ਨਾ, ਮੈਂ ਤਾਂ ਮੈਂ ਗਧੇ ਤੋਂ ਸਲੇਡੇ ਬਣ ਗਿਆ ਹੋਣਾ।
ਗਧਿਆਂ ਤੋਂ ਸਲੇਡੇ ਬਣ ਗਏ।
ਕਿਹੜਾ ਰੂਪ ਧਾਰਨ ਕਰੀਏ?
ਸਲੇਡਾ।
ਬੋਲੋ ਬੱਚਾ, ਕਿਹੜਾ ਰੂਪ ਧਾਰਨ ਕਰਨਾ ਹੈ?
ਸਲੇਡੇ ਵਾਲਾ ਕਹਿੰਦੇ ਹੈ ਓਏ, ਸਲੇਡੇ ਵਾਲਾ।
ਹੈ।
ਵਾਲ ਖੋਲ ਕੇ ਦੋਨੇ ਲੰਬੇ ਲੰਬੇ ਵਾਲ ਨੇ ਪਾ ਕੇ ਚਿੱਟੇ ਕੱਪੜੇ ਰਾਤ ਨੂੰ ਚੜੇਲਾਂ ਬਣਦੇ,
ਹਾਂ। ਹੂੰ
ਕੋਟੀ।
ਚੜੇਲਾਂ ਬਣਦੇ ਨੇ। ਜੇ ਸਲੇਡੇ ਬਣ ਗਏ, ਚੜੇਲਾਂ 'ਚ ਕੀ ਫਰਕ ਹੈ?
ਹੂੰ
ਸਲੇਡਿਆਂ ਤੇ ਚੜੇਲਾਂ 'ਚ ਬਹੁਤ ਫਰਕ ਹੈ।
ਸਲੇਡੇ ਕੀ ਹੁੰਦੇ ਆ?
ਸਲੇਡੇ।
ਜਿਹੜਾ ਰੰਗ ਰੂਪ ਬਦਲਦੇ ਨੇ ਮਿੰਟ ਮਿੰਟ ਬਾਅਦ।
ਸਲੇਡੇ
ਹੱਪ।
ਹੈਂ ਹੂੰ ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ।
ਬਣਾਉਣੇ ਆ।
ਅੱਜ ਦੀ ਵੀਡੀਓ ਤਕਰੀਬਨ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਇੱਥੇ ਹੀ ਬੰਦ ਕਰਦੇ ਹਾਂ। ਸੋ ਅੱਜ ਦਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਲਾਈਕ ਕਰਕੇ ਉਸ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗਦੀ, ਲਾਈਕ ਕਰ ਦਿਓ, ਕਮੈਂਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ। ਤੇ ਚੈਨਲ ਤੇ ਜਿਹੜੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਦੇ ਨਾਲ ਬੈਲ ਆਈਕਨ ਵਾਲਾ ਬਟਨ ਦੱਬ ਦਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਵਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।